ਹੱਡ ਚੀਰਵੀਂ ਠੰਡ ਆ, ਪਰ ਤੁਸੀਂ ਵੇਖ ਲਓ, ਬਹੁਤ ਵੱਡੀਆਂ ਉਮਰਾਂ ਦੇ ਬੰਦੇ ਸਾਡੇ, ਅਸੀਂ ਸਭ ਸਵੇਰੇ ਸੁੱਤੇ ਦਾ ਟਾਈਮ ਦਿੱਤਾ, ਇੱਥੇ ਆ ਕੇ ਖੜ ਗਏ ਆ। ਇਹ ਗੋਲਡਨ ਗੇਟ ਦਾ ਏਰੀਆ, ਤੁਹਾਨੂੰ ਗੋਲਡਨ ਗੇਟ ਮੇਰੇ ਤੋਂ ਇੱਥੇ 10 ਕੁ ਮੀਟਰ ਪਿੱਛੇ ਹੈਗਾ, ਪਰ ਨਜ਼ਰ ਨਹੀਂ ਆਊਗਾ। ਆਹ ਤੁਸੀਂ ਵੇਖੇ, ਆਹ ਸੜਕ ਤੇ ਅਸੀਂ ਖਲੋਤੇ ਆ, ਉਹ ਪਰਲੀ ਫੁੱਟਪਾਥ ਮਸਾਂ ਨਜ਼ਰ ਆ ਰਹੀ, ਟ੍ਰੈਫਿਕ ਚੱਲ ਰਹੀ ਹੈ, ਇੰਨੀ ਧੁੰਦ ਆ। ਪਰ ਤੁਹਾਨੂੰ ਪਤਾ ਵੀ ਜਦੋਂ ਦੇਸ਼ ਦੇ ਦੋ ਵੱਡੇ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਜਦੋਂ ਅਰਥੀ ਫੂਕ ਮੁਜ਼ਾਹਰਿਆਂ ਦਾ ਪੂਰਾ ਦੇਸ਼ ਵਿਆਪੀ ਐਲਾਨ ਕੀਤਾ ਹੋਇਆ ਵਾ, ਭਲਾ ਫਿਰ ਕਿਸਾਨ ਕਿੱਦਾਂ ਰਹਿ ਸਕਦੇ ਆ? ਔਰ ਉਹ ਵੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਵਾ, ਜਿਹੜੀਆਂ ਇਹ ਖੇਤੀ ਸੈਕਟਰ ਨੂੰ ਨਿੱਜੀ ਮੰਡੀ, ਨਿੱਜੀ ਹੱਥਾਂ ਵਿੱਚ ਦੇਣ ਦਾ ਜ਼ੋਰ ਲਾ ਰਹੀਆਂ, ਜਿਹੜੀਆਂ ਉਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਿਉਂ ਲੋਕ ਨਾ ਆਉਣ?
ਹਾਂਜੀ, ਆ ਜਾਓ ਮਹਾਰਾਜ, ਆ ਜਾਓ। ਇੱਥੇ ਤੇ ਗੋਲਡਨ ਗੇਟ ਤੇ
ਔਰ ਅਸੀਂ ਅੱਜ ਵੀ ਤੁਹਾਨੂੰ ਕਹਿਣਾ ਚਾਹਾਂਗੇ ਵੀ ਜੇ ਅੱਜ ਦੇ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਕਰੋੜਾਂ ਕਰੋੜ ਲੋਕ ਸ਼ਾਮਲ ਹੁੰਦੇ ਆ, ਜੇ 13,000 ਪਿੰਡ ਆ, 13,000 ਪਿੰਡਾਂ ਵਿੱਚ ਇੱਕ ਇੱਕ ਹਜ਼ਾਰ ਦਾ ਇਕੱਠ ਹੁੰਦਾ ਵਾ, ਤੁਸੀਂ ਪੁਤਲੇ ਬਣਾ ਕੇ ਸਾਰੇ ਪਿੰਡ ਨੂੰ ਸੱਦਾ ਦੇ ਕੇ ਅਰਥੀਆਂ ਸਾੜਦੇ ਹੋ, ਤੁਸੀਂ ਵੇਖਿਓ ਇਹਦਾ ਨਜ਼ਾਰਾ ਅੱਡ ਹੋਊ।
ਅੱਗੇ ਆ ਜਾਓ ਥੋੜਾ ਜਿਹਾ।
ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਰਾਜਸਥਾਨ ਹੋਵੇ, ਇੱਥੋਂ ਤੱਕ ਪੰਜਾਬੀ ਸਮਝੀ ਜਾਂਦੀ ਆ। ਚਾਹੇ ਯੂਨੀਵਰਸਿਟੀ ਦੇ ਵਿਦਿਆਰਥੀ ਹੋਣ, ਚਾਹੇ ਕਾਲਜਾਂ ਦੇ ਵਿਦਿਆਰਥੀ ਹੋਣ, ਚਾਹੇ ਸਾਰੇ ਮੁਲਾਜ਼ਮ ਤਬਕੇ ਹੋਣ, ਸਾਰਿਆਂ ਨੂੰ ਅਪੀਲ ਹੈਗੀ ਆ ਵੀ ਅੱਜ ਮੋਦੀ ਸਰਕਾਰ ਦੀਆਂ ਅਰਥੀਆਂ ਦੇਸ਼ ਵਿਆਪਕ ਲੈਵਲ ਤੇ ਸੜਨੀਆਂ ਚਾਹੀਦੀਆਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਚਾਹੀਦਾ ਵਾ ਤਾਂ ਇਹ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰੋ। ਔਰ ਇਹਦੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਮਜ਼ਦੂਰਾਂ ਨੂੰ 200 ਦਿਨ ਨਰੇਗਾ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਔਰ ਇਹਦੇ ਨਾਲ ਦੀ ਨਾਲ ਜਿਹੜੀਆਂ ਹੋਰ ਮੰਗਾਂ ਨੇ ਉਹਨਾਂ ਦੀ ਪ੍ਰਾਪਤੀ ਵਾਸਤੇ ਅੰਦੋਲਨ ਲੜਿਆ ਜਾ ਰਿਹਾ। ਔਰ ਇਸ ਕਰਕੇ ਅੱਜ ਗੋਲਡਨ ਗੇਟ ਤੋਂ ਤੁਹਾਨੂੰ ਮੁਖਾਤਬ ਹੋ ਕੇ ਬੇਨਤੀ ਕਰ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਇੱਕ ਵਾਰੀ ਹਿੰਦੀ 'ਚ ਬੋਲ ਦਵਾਂ, ਦੇਸ਼ ਦੇ ਵੱਡਿਆਂ ਹਿੱਸਿਆਂ ਚਲਿਆ ਜਾਏ। आज हम लोग इस समय अमृतसर के गोल्डन गेट पर खड़े हैं और यहाँ पर जो ठंड है वो ठुठुराने वाली ठंड पड़ रही है। बहुत बड़ी उम्र के हमारे किसान सुबह यहाँ पर पहुंच चुके। हमने आह्वान किया था, यहाँ से दूसरी सड़क का शोर भी नजर नहीं आता। ये रोड है, और मुझे लगता है दूसरी जो छोर जो है 20-25 फुट पर होगा, वो भी नजर नहीं आता। फिर भी हमारे किसान बड़ी तादाद में ये अमृतसर के दूर दराजे इलाकों से, लगभग 20-20 किलोमीटर के दूर दराज के इलाकों से यहाँ पर पहुंच चुके हैं। और आज हम पूरे देश के किसान मजदूर को, नौजवान को, मुलाजिम को, हर वर्ग को, शहरी हो, ग्रामीण हो, सबको अपील कर रहे हैं। आज भारत के हर ग्राम में, कस्बे में, गली कूचे में, चाहे विद्यार्थी हो, चाहे कॉलेज के स्टूडेंट हो, चाहे जितने भी मुलाजिम हो, सभी को अपील है, निकलिए, मोदी सरकार की अर्थी जलाइए। ये देश हित का कार्यक्रम है। तो एमएसपी लीगल गारंटी कानून बनाने के लिए, किसान मजदूर की कर्ज माफी के लिए, आदिवासियों की संविधान की पांचवी अनुसूची के लिए और मजदूरों की 200 दिन नरेगा, इसी के साथ साथ ये कारपोरेट का हमला अकेले किसान पर नहीं है, ये दुकानदार पर भी ऊपर है। ऑनलाइन व्यापार चल रहा है, ये दुकानें चौपट करके रख देगा। इसी के साथ साथ जो बड़े शॉपिंग मॉल आ रहे हैं वो भी तबाह करेंगे। जो हमारी छोटी और स्मॉल इंडस्ट्री है वो भी तबाह करेगा जो कारपोरेट घराने। इसलिए हम आह्वान कर रहे हैं, निकलिए और पूरे देश भर में हर देश के गांव में करोड़ों करोड़ लोग आज निकल आए तो देखिएगा मोदी सरकार कैसे हमारी मांगे मानती है। ਜਿਹੜਾ ਅੱਜ ਸਵੇਰੇ ਸ਼ੰਭੂ ਬਾਰਡਰ ਤੇ ਕਿਸਾਨ ਰੇਸ਼ਮ ਸਿੰਘ, ਪਿੰਡ ਉਹਦਾ ਹੈਗਾ ਸੀਗਾ ਪਹੂਵਿੰਡ ਔਰ ਜ਼ਿਲ੍ਹਾ ਤਰਨਤਾਰਨ, ਜਿੰਨੇ ਪਤਾ ਲੱਗਾ ਵੀ ਟਰਾਲੀ ਤੋਂ ਬਾਹਰ ਗਿਆ, 9 ਵਜੇ ਸਾਡਾ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਲੰਗਰ ਉਹਦੇ ਚ ਆਇਆ, ਉੱਥੇ ਆ ਕੇ ਦੱਸਿਆ ਵੀ ਮੈਂ ਸਲਫਾਸ ਖਾ ਲਈ ਹੈਗੀ ਆ। ਫਿਰ ਉਹਨੂੰ ਤੁਰੰਤ ਰਾਜਪੁਰਾ ਹਸਪੀਟਲ, ਰਾਜਪੁਰੇ ਤੋਂ ਰਜਿੰਦਰਾ ਹਸਪੀਟਲ ਕੀਤਾ, ਜਿੱਥੇ ਜਾਂਦਾ ਜਾਂਦਾ ਕਿਸਾਨ ਦੀ ਸ਼ਹਾਦਤ ਹੋ ਗਈ ਹੈ। ਉਹ ਆਪਣੀਆਂ ਬਾਈਟਾਂ 'ਚ ਕਹਿ ਕੇ ਗਿਆ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਸਲਫਾਸ ਖਾਧੀ ਹੈ। ਇੱਕ ਬਾਈਟ 'ਚ ਉਹਨੇ ਇਹ ਵੀ ਕਿਹਾ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਸਰਕਾਰ ਸਾਡੀ ਗੱਲ ਨਹੀਂ ਮੰਨ ਰਹੀ ਹੈਗੀ, ਇਹਦੇ ਕਰਕੇ ਵੀ ਮੈਂ ਸਲਫਾਸ ਖਾਧੀ ਹੈਗੀ ਹੈ। ਸੋ ਜਿਹੜੀ ਸਰਕਾਰ ਕੋਲੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਮੋਦੀ ਸਰਕਾਰ ਤੋਂ, ਇੱਕ ਤਾਂ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਇੱਕ ਉਹਨਾਂ ਦੇ ਪਰਿਵਾਰ ਨੂੰ 25 ਲੱਖ ਰੁਪਏ ਦੀ ਰਾਸ਼ੀ ਮਿਲਣੀ ਚਾਹੀਦੀ ਸਹਾਇਤਾ, ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਮਾਫ ਹੋਣਾ ਚਾਹੀਦਾ, ਯੋਗਤਾ ਦੇ ਅਨੁਸਾਰ ਨੌਕਰੀ ਮਿਲਣੀ ਚਾਹੀਦੀ ਆ। ਉਨੀ ਦੇਰ ਤੱਕ ਦੋਵੇਂ ਫੋਰਮ ਜਿਹੜੇ ਆ ਉਹਨਾਂ ਦੇ ਜਿਹੜਾ ਪੋਸਟਮਾਰਟਮ ਨਹੀਂ ਕਰਾਉਣਗੇ ਤੇ ਨਾ ਸੰਸਕਾਰ ਕੀਤਾ ਜਾਊਗਾ। ਉਹਨਾਂ ਦਾ ਸਰੀਰ ਇਸ ਵੇਲੇ ਰਜਿੰਦਰਾ ਹਸਪੀਟਲ ਵਿੱਚ ਪਿਆ ਵਾ। ਜੇ ਉਹਨਾਂ ਦਾ ਸਰੀਰ ਖਰਾਬ ਹੁੰਦਾ ਤੇ ਇਹਦੇ ਲਈ ਜਿਹੜੀ ਆ ਸਰਕਾਰ ਜ਼ਿੰਮੇਵਾਰ ਹੋਊਗੀ। ਤੋ ਪੰਜਾਬ ਸਰਕਾਰ ਕੋ ਮੰਗ ਕਰਦੇ ਆ ਵੀ ਇਹ ਮਸਲਿਆਂ ਦਾ ਨਿਬੇੜਾ ਕਰੇ। ਔਰ ਹੁਣ ਸਾਡਾ ਜਿਹੜਾ ਅੰਦੋਲਨ ਹੈ ਇਸ ਵੇਲੇ 330 ਦਿਨ ਵਿੱਚ ਚਲਾ ਗਿਆ, ਔਰ ਇਹਦੀ ਨਾਲ ਦੀ ਨਾਲ ਜਿਹੜਾ ਮਰਨ ਵਰਤ ਹੈ ਡੱਲੇਵਾਲ ਸਾਹਿਬ ਦਾ, ਉਹ 45ਵੇਂ ਦਿਨ ਵਿੱਚ ਚਲਾ ਗਿਆ। ਇਹ ਅੰਦੋਲਨ, ਦਿੱਲੀ ਅੰਦੋਲਨ ਦੋ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ।